ਲਓ ਜੀ ਦੋਸਤੋ, ਇਹ ਸਾਡੇ ਹੈਰੀ ਦਾ ਰੈਣ ਬਸੇਰਾ ਹੈਗਾ ਤੇ ਆ ਪਾਰਕ ਹੈ। ਆ ਸਾਡਾ ਛੋਟਾ ਭਰਾ ਬਲਜੀਤ ਮਾਸਟਰ ਜੀ, ਇੱਧਰ ਸਾਡੇ ਬਾਪੂ ਜੀ ਬੈਠੇ ਆ।
ਮੈਂ ਇੱਕ ਤੁਹਾਨੂੰ ਪਤੇ ਦੀ ਗੱਲ ਦੱਸਾਂ, ਜਦੋਂ ਬਾਪੂ ਬੈਠਾ ਹੋਵੇ ਨਾ, ਉਹਦੇ ਸਿਰਹਾਣੇ ਨਹੀਂ ਬੈਠਣਾ ਹੁੰਦਾ, ਪੌਂਦੀ ਬੈਠਣਾ ਹੁੰਦਾ।
ਪਾਉਂਦੇ ਆ, ਬਿਲਕੁਲ।
ਗੁੱਡ।
ਇਹ ਨੋਟ ਕਰ ਲਓ ਮੇਰੀ ਗੱਲ।
ਇਹ ਸਿਆਣੀ ਗੱਲ, ਬਿਲਕੁਲ।
ਹਾਂ,
ਸਹੀ ਗੱਲ ਹੈ।
ਸੋ ਆਹ ਦੇਖੋ ਜੀ, ਆਹ ਮਕਾਨ ਇੱਧਰ ਸਾਰਾ ਇਹਨਾਂ ਦਾ।
ਇਹ ਗੁਰਪ੍ਰੀਤ ਜੀ, ਆਪਾਂ ਨੂੰ ਸ਼ੌਂਕ ਆ ਬੂਟੇ ਲਾਉਣ ਦਾ, ਠੀਕ ਆ। ਹਾਂ,
ਤੇ ਹੁਣ ਅਸੀਂ ਚੱਲੇ ਆ ਮੋਟਰ ਤੇ,
ਮੋਟਰ ਤੇ,
ਬੰਬੀ ਦੇ, ਬੰਬੀ ਦੇ।
ਮਿੱਤਰਾਂ ਦੀ ਮੋਟਰ ਤੇ।
ਮਿੱਤਰਾਂ ਦੀ ਮੋਟਰ ਤੇ। ਇਹ ਬੂਟੇ ਲਾਉਣ ਦਾ ਸ਼ੌਂਕ ਆ।
ਹਾਂ,
ਇਹ ਸਵੇਰੇ ਸਵੇਰੇ ਨਾ ਪੰਛੀ ਆਉਂਦੇ ਇੱਥੇ ਤੇ ਜਗਾਉਂਦੇ ਆ ਆਪਾਂ ਨੂੰ, ਚੀਂ ਚੀਂ ਕਰਕੇ ਰੌਲਾ ਪਾ ਕੇ ਜਗਾਉਂਦੇ, ਬੜਾ ਮਜ਼ਾ ਆਉਂਦਾ। ਬੜੇ ਵੀ ਸਾਰਿਆਂ ਨੂੰ ਲਾਉਣੇ ਚਾਹੀਦੇ ਆ, ਬੜਾ ਆਪਾਂ ਨੂੰ ਸ਼ੌਂਕ ਆ।
ਇਹਦਾ ਤੁਸੀਂ ਉਹ ਲਾਈ ਹੋਈ ਹੈ, ਪਹਾੜਾਂ 'ਚ ਹੁੰਦੀ ਹੈ ਇਹ, ਕਿਆ ਨਾਮ ਇਹਦਾ,
ਵੀ ਜੇ ਸ਼ਾਇਦ ਬੱਤੀ ਆ ਗਈ ਤੇ ਆਈ ਹੋਈ ਤੇ ਭਰ
ਇਹ
ਕਿਆ ਨਾਮ ਇਹਦਾ?
ਦਿੰਦੀ ਹੈ।
ਅੰਜੀਰ, ਅੰਜੀਰ, ਇਹ ਅੰਜੀਰ ਆ।
ਅੰਜੀਰ। ਅੰਜੀਰ ਦਾ ਇਹਦਾ ਨਾ
ਹਾਂ
ਮਤਲਬ ਸ਼ਰਬਤ ਵੀ ਬੜਾ ਅੱਛਾ ਬਣਦਾ ਵੈਸੇ, ਅੰਜੀਰ
ਹਾਂ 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 ਹਾਂ,
ਤੇ
ਖਾਓ।
ਬਹੁਤ
ਪਿਓਰ ਮਾਝੇ 'ਚ ਫਿਰ ਰਹੇ ਅਸੀਂ, ਪਿਓਰ ਮਾਝਾ ਜਿਹਨੂੰ ਕਹਿੰਦੇ।
ਬਹੁਤ ਵਧੀਆ ਫਲ ਹੈ, ਬਹੁਤ ਵਧੀਆ। ਅਸੀਂ ਬਹੁਤ, ਹਾਂ,
ਵੈਸੇ ਪਹਾੜਾਂ 'ਚ ਹੁੰਦੀ ਹੈ ਇਹ ਆਮ ਕਰਕੇ, ਪਰ ਇਹ
ਤੇ
ਇਹ ਜਨਵਰੀ ਫਰਵਰੀ, ਜਨਵਰੀ ਫਰਵਰੀ ਤੱਕ ਫਲ ਚੱਲਦਾ ਇਹਦਾ, ਬਹੁਤ ਹੁੰਦੇ ਆਪਣੇ, ਬਹੁਤ ਵਧੀਆ।
ਭਾਜੀ ਨੇ ਇੱਥੇ ਵੀ ਉਗਾਈ ਹੋਈ ਹੈ। ਮੈਨੂੰ ਨਾ ਮੇਰਾ ਘਰ ਤਾਂ ਚਲੋ ਮੈਂ ਹੁਣ ਨਹੀਂ ਇਹ ਰੱਖ ਗਿਆ, ਪਰ ਮੈਨੂੰ ਹਰ ਬੂਟੇ ਦਾ ਗਿਆਨ ਹੈਗਾ।
ਉਧਰ ਕਿੰਨੂ ਆ, ਇਹ ਸੰਤਰੇ ਆ, ਉਹ ਦੂਜਾ। ਹਾਂ,
ਇਹਨਾਂ ਨੇ ਵੀ ਦੇਖ ਲਿਆ, ਇੱਕ ਵਾਰ ਖਹਿਰਾ ਫਾਰਮ ਤੇ ਚਲਾ ਗਿਆ।
ਉਹ ਬੂਟੇ ਦੀ ਰਾਤ ਨੂੰ ਨਾ ਪਰਫਿਊਮ ਵੀ ਉਹਦੇ ਮੁਕਾਬਲੇ ਕੱਖ ਨਹੀਂ ਹੈ, ਬੜੀ
ਹਾਂਜੀ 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 ਹਾਂ
ਉਹ ਹੈਗੀ ਆ ਰਾਤ ਦੀ ਜਿਹੜੀ ਨਾ
ਖੁਸ਼ਬੂ ਆਉਂਦੀ ਉਹਦੀ,
ਹਾਂ, ਰਾਤ ਦੀ ਰਾਣੀ,
ਕਲੀਆਂ ਦਾ ਬੂਟਾ ਰਾਤ ਦੀ,
ਬਹੁਤ ਜ਼ਿਆਦਾ
ਰਾਤ ਦੀ ਰਾਣੀ।
ਉਹ ਬਹੁਤ ਉਹਦੀ ਖੁਸ਼ਬੂ ਆਉਂਦੀ ਲਾਗੇ ਲਾਗੇ ਸਾਰੇ।
ਖੁਸ਼ਬੂ ਉਹਦੀ।
ਸੋ ਦੋਸਤੋ, ਇੱਦਾਂ ਸਾਰੇ ਸਾਡੇ ਸਾਥੀ ਸਰਕਲ ਕੁਦਰਤ ਨਾਲ ਜੁੜਿਆ ਹੋਇਆ। ਤੁਸੀਂ ਗੱਲਬਾਤ ਸੁਣ ਰਹੇ, ਅਸੀਂ ਕੋਈ ਫਾਰਮੈਲਿਟੀ ਨਹੀਂ ਕਰ ਰਹੇ, ਅਸੀਂ ਰੂਟੀਨ ਗੱਲਬਾਤ ਨੂੰ ਰਿਕਾਰਡ ਕਰਕੇ ਤੁਹਾਡੇ ਸਾਹਮਣੇ ਲਿਆ ਰਹੇ ਹਾਂ, ਤਾਂ ਜੋ ਅਗਰ ਇੱਕ ਅੱਧਾ ਬੰਦਾ ਵੀ ਕੋਈ ਕੁਦਰਤ ਨਾਲ ਜੁੜ ਜਾਵੇ ਸਾਡੀ ਗੱਲਬਾਤ ਸੁਣ ਕੇ, ਤਾਂ ਉਹ ਸਾਡੀ ਅਚੀਵਮੈਂਟ ਹੋਊਗੀ। ਤੇ ਹੁਣ ਤੁਹਾਨੂੰ
ਤੁਸੀਂ ਦੇਖਣਾ, ਜਦੋਂ ਆਪਾਂ ਖਹਿਰਾ ਸਾਹਿਬ ਦੇ ਫਾਰਮ ਤੇ ਗਏ ਸੀ, ਖਹਿਰਾ ਫਾਰਮ ਤੇ ਉਹਨਾਂ ਦੇ ਮੈਡਮ ਉਸ ਵੇਲੇ ਸੀ ਜਦੋਂ ਮੈਂ ਪਹਿਲੀ ਵਾਰੀ ਗਿਆ ਸੀਗਾ, ਤੇ ਉਹਨਾਂ ਨੂੰ ਮੈਂ ਜੋ ਪੁੱਛ ਰਿਹਾ ਸੀ ਜਾਂ ਦੱਸ ਰਿਹਾ ਸੀ, ਉਹ ਵੀ ਬੜੇ ਹੈਰਾਨ ਹੋਏ, ਕਹਿੰਦੇ ਤੁਹਾਨੂੰ ਕਿੱਦਾਂ ਪਤਾ ਹੈ?
ਹਾਂ ਹਾਂ ਹਾਂ। ਹੂੰ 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 ਹੂੰ
ਮੈਂ ਕਿਹਾ ਅਸੀਂ ਯਾਰ ਧਰਤੀ ਨਾਲ ਜੁੜੇ ਹੋਏ ਆ, ਬੂਟਿਆਂ ਨਾਲ ਜੁੜੇ ਹੋਏ ਆ, ਵੀ ਸਾਨੂੰ ਸਭ ਪਤਾ ਇਹਨਾਂ ਚੀਜ਼ਾਂ ਦਾ, ਹੈ ਨਾ।
ਹੂੰ ਹੂੰ ਹੂੰ।
ਸੋ ਇਹ ਸਾਡੇ ਇੱਕ ਤਰ੍ਹਾਂ ਦੇ ਕਹ ਲਓ ਟੀਚਰ ਹੈ। ਸਾਡੇ ਜਿਹੜੇ ਬਲੌਗ ਵੀ ਹੁੰਦੇ ਉਹ ਐਜੂਕੇਟਿਵ ਹੁੰਦੇ ਆ, ਹਾਂ, ਸਿੱਖਿਆਦਾਇਕ ਹੁੰਦੇ ਆ, ਕੋਈ ਨਾ ਕੋਈ ਨਵੀਂ ਗੱਲ ਤੁਸੀਂ ਸਿੱਖਦੇ ਹੋ।
ਜੀ ਜੀ ਜੀ।
ਤੇ ਹੁਣ ਚੱਲਦੇ ਹਾਂ ਆਪਾਂ ਮੋਟਰ ਤੇ।
ਹਾਂ, ਚਲਿਏ ਮੋਟਰ ਤੇ, ਚੱਲੀਏ ਮੋਟਰ ਤੇ ਵਿਖਾਉਂਦੇ ਤੁਹਾਨੂੰ।
ਹਾਂਜੀ ਹਾਂਜੀ, thank you.
ਬੰਬੀ।
ਲਓ ਜੀ ਦੋਸਤੋ, ਅਸੀਂ ਆਪਾਂ ਆ ਗਏ ਹੁਣ, ਸ਼ਾਮ 7 ਵਜੇ ਦਾ ਵੇਲਾ ਹੈਗਾ, 7, 6:30, 7 ਦਾ, ਤੇ ਹਰਵਿੰਦਰ ਹੈਰੀ ਦੀ ਹਵੇਲੀ 'ਚ। ਇਹ ਛੋਟਾ ਭਰਾ, ਦੋਨੇ ਟੀਚਰ ਹੈ, ਵਾਈਫ ਟੀਚਰ ਹੈ, ਤੇ ਵੱਡਾ ਭਰਾ ਸਾਡਾ ਇਹ ਬਿਜ਼ਨਸ ਕਾਰੋਬਾਰ ਕਰਦੇ ਆ।
ਤਾਂ ਯਾਦ ਕੀਤਾ ਜਿੱਦਾਂ ਬਾਹਰ ਨਹੀਂ ਜਾਂਦਾ।
ਤੇ ਆ ਖੁੱਲ੍ਹੀ ਹਵੇਲੀ, ਕੋਈ ਐ ਨਹੀਂ ਵੀ ਪ੍ਰੋਫੈਸ਼ਨਲ ਹੈਗਾ ਇਹ। ਤੇ ਇੱਧਰ ਦੁਆਬੇ ਦੀ ਭਾਸ਼ਾ ਹਵੇਲੀ ਕਹਿੰਦੇ ਆ, ਸਾਡੇ ਮਾਲਵੇ ਦੀ ਪੁਆਧ ਦੀ ਭਾਸ਼ਾ ਨੂੰ ਬਾੜਾ ਕਹਿੰਦੇ ਆ।
ਇਹ ਪਤਾ ਕੀ ਆ, ਜੇ ਆਪਾਂ ਦੁੱਧ ਆਪਾਂ ਮੁੱਲ ਦਾ ਪੀਂਦੇ,
ਤੇ ਆ ਦੋ ਤਿੰਨ ਮੱਝਾਂ, ਦੋ ਤਿੰਨ ਗਾਵਾਂ ਖੁੱਲ੍ਹੀਆਂ ਛੱਡੀਆਂ ਹੋਈਆਂ।
ਠੀਕ ਹੈ ਨੀ, ਦੁੱਧ ਪੀਣਾ ਘਰ ਦਾ।
ਤੇ ਇੱਧਰ ਸ਼ੈੱਡ ਹੈ।
ਬਿਲਕੁਲ ਠੀਕ ਹੈ। ਜਦ ਤੁਹਾਨੂੰ ਮੌਕਾ
ਤੇ ਆਹ ਸਾਰੇ ਹੀ ਸਪੈਸ਼ਲ ਇਹਨਾਂ ਨੇ ਮੈਡੀਸਨ ਪਲਾਂਟ ਲਾਏ ਹੋਏ ਆ, ਚਾਹੇ ਕੋਈ ਨਿੰਬੂ ਹੈ ਜਾਂ ਕੋਈ ਅਰਜਨ ਹੈ,
ਵੇਰਕਾ ਦਾ ਹੀ ਪੀਤਾ, ਬਾਕੀਆਂ ਨਾਲੋਂ ਤਾਂ ਠੀਕ ਹੈ, ਪਰ
ਹਾਂ,
ਕੋਈ ਵੀ ਹੈਗਾ।
ਇਹ ਜਿਹੜੀ ਚੀਜ਼ ਹੈ ਇਹ ਤਾਂ ਆਪਣੇ ਘਰ ਦੀ ਹੈ।
ਤੇ ਨਾਲ ਉਹ ਪਰਲੇ ਪਾਸੇ ਸਾਹਮਣੇ ਮੁਰਗਿਆਂ ਦਾ ਜੁਗਾੜ। ਮੁਰਗੇ ਕਿੱਧਰ ਗਏ ਸਾਰੇ?
ਉਹ ਆਲੂ ਬੁਖਾਰੇ ਦੇ ਬੂਟੇ ਆ ਭਾਜੀ, ਉਧਰ ਬੂਟੇ ਆਲੂ ਬੁਖਾਰੇ ਦੇ ਆ, ਐਰਕੀ ਨਹੀਂ ਲੱਗਾ, ਨਹੀਂ ਤੇ ਆਲੂ ਬੁਖਾਰਾ ਬਹੁਤ ਲੱਗਦਾ
ਉਹ ਆਲੂ ਬੁਖਾਰੇ ਆ, ਅੰਗੂਰ ਲਾਏ ਆ, ਬੇਰੀ ਲਾਈ ਆ,
ਆਲੂ ਬੁਖਾਰੇ, ਹਾਂ।
ਉਹ ਜਿਹੜੇ ਦੋ ਬੂਟੇ ਬਹੁਤ ਤਗੜੇ ਬੂਟੇ ਆਲੂ
ਚੀਕੂ ਆ, ਅਮਰੂਦ।
ਸੋ ਇਹ ਗੱਲਬਾਤ ਹੈ ਭਾਈ।
ਬੁਖਾਰੇ।
ਤੇ ਹੁਣ ਮੰਗਾ ਸਾਹਿਬ, ਕਿੱਦਾਂ ਮਹਿਸੂਸ ਕਰ ਰਹੇ ਆ ਪਿਓਰ ਪੇਂਡੂ ਜ਼ਿੰਦਗੀ?
ਹਾਂਜੀ, ਮੈਂ ਨਾ ਮੈਨੂੰ ਆਪਣਾ ਪੂਰਾ ਬਚਪਨ ਯਾਦ ਆ ਗਿਆ।
ਹਾਂ ਬੱਚੇ।
ਇਹ ਪਿਓਰ ਵੱਛੀ ਆ।
ਹਾਂ, ਵਹਿੜ ਆ।
ਅੱਛਾ,
ਹਾਂ, ਵੈੜ ਬਣ ਜਾਣੀ ਸਾਹੀਵਾਲ ਦੀ।
ਇਹ ਸਾਹੀਵਾਲ ਦੀ ਵਹਿੜ ਆ ਗਾਂ।
ਸਾਹੀਵਾਲ,
ਹਾਂ,
ਹਾਂ, ਸਾਹੀਵਾਲ।
Very good.
ਉਹ ਮਾਲੀ ਵੀ ਪਿਓਰ।
ਉਹ ਕੱਟੀ ਸਾਡੀ
ਉਹ ਦੂਜਾ ਮੁਰਾ ਨਸਲ
ਕੱਟਾ ਕੱਟਾ ਵਾ,
ਕੱਟਾ।
ਦਾ, ਮੁਰਾ ਨਸਲ ਦਾ।
ਮੋਹਰਾ ਨਸਲ ਦਾ ਮਾਲੀ ਉਹ।
ਹਾਂ, ਇਹ ਮੱਝ ਵੀ ਮੁਰਾ ਨਸਲ ਦੀ।
ਇਹ ਗਊ,
ਇਹ ਦੂਜੀ ਆ ਨੀਲੀ ਰਾਵੀ। ਉਹ ਨਹੀਂ, ਸੌਰੀ, ਇਹ ਜਿਹੜੀ ਆਪਣੀ ਸਾਹੀਵਾਲ ਦੀ ਇਹ ਵੀ ਪੱਖ ਰੱਖਦੀ ਆ।
ਪਰ ਯਾਰ ਸਾਹੀਵਾਲ ਦੇ ਨਾਲ ਤਾਂ ਮੇਰੀ ਫੋਟੋ ਖਿਚਾ।
ਹਾਂ,
ਕਰ ਦਿਓ।
ਗਰਾਸੀ ਅੰਦਰ ਤਾਂ ਨਹੀਂ ਲਿਆਈ ਆ?
ਲਓ ਜੀ ਦੋਸਤੋ, ਹੁਣ ਅਸੀਂ ਪਹੁੰਚ ਗਏ ਹਾਂ
ਟੱਪ ਹੀ ਉਹ।
ਦੂਜੀ ਹੈ ਨਹੀਂ ਕੋਈ ਸਟੀਲ ਵਾਲੀ ਕੱਢ ਲਾ।
ਹਰਵਿੰਦਰ ਸਿੰਘ ਹੈਰੀ ਦੀ ਮੋਟਰ ਤੇ। ਆਹ ਸਾਰਾ ਇਹਨਾਂ ਦਾ ਟੱਕ ਹੈਗਾ, 14 ਏਕੜ 'ਚ 3 ਮੋਟਰਾਂ
ਹਾਂ
ਜਿੱਥੇ ਤੱਕ ਨਜ਼ਰ ਜਾਂਦੀ।
ਇਹਨਾਂ ਕੋਲ, ਤੇ ਆਹ ਆਪਣੀ ਗੱਡੀ ਖੜੀ ਹੈ PB 12 AE 1001। ਤੇ ਬੰਗਾ ਸਾਹਿਬ, ਅੱਜ ਮੈਨੂੰ ਫੋਨ ਆ ਗਿਆ ਮੇਰੇ ਕਿਸੇ ਮਿੱਤਰ ਦਾ, ਹੀਰਾ ਸਾਹਿਬ ਤੁਹਾਡੀ ਗੱਡੀ ਤਾਂ ਕਹਿੰਦੇ ਬੇਲਾ ਚੌਂਕ ਜਾ ਰਹੀ ਹੈ। ਮੈਂ ਤਾਂ 1001, ਮੈਂ ਕਿਹਾ ਯਾਰ ਮੈਂ ਤਾਂ amritsar ਹੈ। ਉਹ ਇੱਕ ਸਾਡੇ SSP ਦਾ ਰੀਡਰ ਹੈ, ਉਹਦੀ ਗੱਡੀ 1001 ਹੈ। ਲੋਕ ਮੂਹਰਲਾ AEAD ਦੇਖਦੇ ਹੀ ਨਹੀਂ, ਤੇ ਮੈਨੂੰ ਕਈ ਸਾਲ ਟੋਲ ਵਾਲਿਆਂ ਨੇ ਰੋਕਿਆ ਹੀ ਨਹੀਂ।
ਹਾਂ ਹਾਂ ਹਾਂ
ਉਹ SSP ਦੇ ਰੀਡਰ ਦੀ ਗੱਡੀ ਦਾ ਨੰਬਰ ਨੋਟ ਸੀ, ਉਹ 1001 ਦੇਖ ਕੇ ਲੰਘਾਉਂਦੇ ਰਹੇ।
ਨਹੀਂ ਵੀ ਤੁਹਾਨੂੰ ਰੋਕੂਗਾ ਕੌਣ? ਤੁਸੀਂ ਸਿਰਫ ਹੀਰਾ ਨਾਂ ਦੇ ਨਹੀਂ ਹੈ।
ਹਾਂ, ਇਹ ਸਾਡੇ ਆਉਣ ਵਾਲੇ MLA ਸਾਹਿਬ ਆ, MLA ਸਾਹਿਬ।
ਨਹੀਂ ਨਹੀਂ, ਮੈਂ ਕਹਿੰਦਾ ਸਿਰਫ ਨਾਂ ਦੇ ਹੀਰੇ ਨਹੀਂ ਹੈ, ਇਹ ਹੀਰਾ ਹੈ, ਡਾਇਮੰਡ ਹੈ, ਡਾਇਮੰਡ।
ਇਹ ਹੀਰਾ। ਹਾਂ, ਇਹ ਮੈਂ ਇਹਦੇ ਕਮੈਂਟ ਕਰਦਾ ਨਾ, ਬੰਦਾ ਵੀ ਹੀਰਾ ਤੇ ਨਾਮ ਵੀ ਹੀਰਾ। ਗੁੱਡ, ਵੈਰੀ ਗੁੱਡ।
ਸੋ ਇਹ ਦੋਸਤੋ, ਇਹ ਸ਼ਾਮ ਅਸੀਂ ਆਪਣੀ ਮੋਟਰ ਤੇ ਆਨੰਦ ਮੰਗਲ ਕਰ ਰਹੇ।
ਇਹ ਇਹਨੂੰ ਚਬੱਚਾ ਕਹਿੰਦੇ ਆ ਜੀ ਸਾਡੇ, ਤੁਹਾਡੇ ਪਤਾ ਨਹੀਂ ਕੀ ਕਹਿੰਦੇ।
ਚਬੱਚਾ ਹੀ ਕਹਿੰਦੇ ਸਾਡੇ ਵਿੱਚ, ਸਾਡਾ ਵੀ ਚਬੱਚਾ ਹੀ ਹੈ, ਸਾਡਾ ਵੀ
ਚਬੱਚਾ ਹੀ ਕਹਿੰਦੇ ਆ। ਹਾਂ, ਚਬੱਚਾ ਕਹਿੰਦੇ।
ਨਹੀਂ, ਅਸੀਂ ਹੁਣ ਇੱਥੇ ਸਵਿਮਿੰਗ ਪੂਲ ਕਹਿ ਲੈਂਦੇ ਆ।
ਚਬੱਚਾ ਹੀ ਹੈ।
ਹਾਂ, ਇਹ ਸਾਡਾ ਜਿਹੜਾ ਇਹ ਦੇਸੀ ਬੰਦਿਆਂ ਦਾ
ਨਹੀਂ, ਸਾਡਾ ਵੀ ਚਬੱਚਾ ਹੀ ਹੈ।
ਅੱਛਾ ਭਾਜੀ, ਇਹ ਜੇ ਮੋਟਰ ਚੱਲਦੀ ਹੋਵੇ ਨਾ
ਸਵਿਮਿੰਗ ਪੂਲ ਆ।
ਨਹੀਂ, ਫਰਕ ਜਿੰਨਾ ਕਿ ਮੈਂ ਦੇਖਿਆ ਤੁਹਾਡਾ ਮਾਝੇ ਤੇ ਸਾਡੇ ਪੁਆਧ ਜਾਂ ਮਾਲਵੇ ਤੇ ਹਵੇਲੀ ਯਾਰ ਬਾੜੇ ਵਾਲੀ ਫਰਕ ਹੈ, ਬਾਕੀ ਠੀਕ ਹੀ ਹੈ।
ਤੇ ਇਹ ਠੰਡ ਲੱਗਦੀ ਪਾਣੀ 'ਚ। ਏਸੀ ਉਸੀ ਦੇ ਮੁਕਾਬਲੇ ਕੁਛ
ਬਾਕੀ ਤੁਸੀਂ, ਅਸੀਂ ਬੀਬੀਆਂ ਕਹਿੰਦੇ, ਤੁਸੀਂ ਬੁੜੀਆਂ ਕਹਿੰਦੇ ਆ।
ਤੁਸੀਂ ਆ ਪਾਣੀ 'ਚ ਪਹਿਲਾਂ ਤਾਜ਼ਾ ਭਰਿਆ ਵਾ ਅੱਜ।
ਆਪਾਂ ਬੀਬੀਆਂ ਤੀਵੀਆਂ ਕਹਿੰਦੇ, ਇਹ ਬੁੱਢੀਆਂ ਕਹਿੰਦੇ।
ਮੈਂ ਇੱਕ ਹੋਰ ਦੱਸਦਾ, ਮੈਂ ਤਾਂ ਲੁਧਿਆਣੇ ਪੜ੍ਹਿਆ ਨਾ, ਲੁਧਿਆਣੇ 'ਚ ਸਾਡੇ ਮਾਝੇ, ਮਾਲਵੇ, ਦੁਆਬੇ ਸਾਰੇ ਹੁੰਦੇ ਸੀਗੇ, ਹੈ ਨਾ। ਤੇ ਅਸੀਂ ਉੱਥੇ ਬਾਈ ਜੀ ਕਹਿੰਦੇ ਆ, ਇੱਥੇ ਭਾਊ ਕਹਿੰਦੇ ਆ, ਹੈ ਨਾ।
ਭਾਊ ਕਹਿੰਦੇ ਆ। ਹਾਂ, ਭਾਊ ਕਹਿੰਦੇ।
ਸਾਡੇ ਭਾਈ ਕਹਿ ਦਿੰਦੇ ਜਾਂ ਭਰਾ ਜੀ ਕਹਿੰਦੇ ਜਾਂ ਹਾਂ ਕੋਈ ਗੱਲ।
ਇੱਕ ਹੋਰ ਮੈਂ ਦੇਖਿਆ, ਸਾਡੇ ਭੱਬੂ ਕੁੱਤਾ ਕਹਿੰਦੇ ਆ ਜਿਹੜਾ ਬਾਲਾਂ ਵਾਲਾ ਹੁੰਦਾ, ਤੁਹਾਡੇ ਝਲਾ ਕਹਿੰਦੇ ਆ।
ਹਾਂ ਹਾਂ, ਚੱਲ ਚੱਲ,
ਯਾਦ ਝਲਾ, ਉਹ ਥੋੜਾ ਪਤਾ ਨਹੀਂ ਲੱਗਦਾ। ਸੋ ਇਹ
ਪਰ ਭਾਊ ਸ਼ਬਦ ਚ ਕਿੰਨੀ ਮਿਠਾਸ ਆ ਵੀ ਵੇਖੋ ਨਾ। ਭਾਊ ਭਾਊ ਦਾ ਤੁਸੀਂ ਭਾਊ ਕਹਿੰਦੇ ਜਾਂ ਕੋਈ ਦੂਜਾ।
ਨਹੀਂ, ਹਾਂ ਨਹੀਂ, ਸਾਡੇ ਭਾਊ ਦੀ ਹੋਰ ਇੰਟਰਪ੍ਰੀਟੇਸ਼ਨ ਹੈ, ਸਾਡੇ ਹੋਰ ਇੰਟਰਪ੍ਰੀਟੇਸ਼ਨ ਹੈ ਸਾਡੇ।
ਹਾਂ, ਸਾਡੇ ਕਹਿੰਦੇ ਭਾਊ ਨੂੰ, ਸਾਡੇ ਕਹਿੰਦੇ ਭਰਾ ਨੂੰ ਭਾਊ, ਤੁਸੀਂ ਸਾਨੂੰ ਗਲਤ ਕਹਿੰਦੇ ਜੇ ਭਾਊ,
ਨਹੀਂ, ਤੁਹਾਡੇ ਭਾਊ ਸਾਨੂੰ ਸਾਡੇ ਤਾਂ ਭਾਊ ਦੀ ਇੰਟਰਪ੍ਰੀਟੇਸ਼ਨ ਬੜੀ ਹੋਰ ਹੈ।
ਅਸੀਂ ਕਹਿੰਦੇ ਭਰਾ
ਸੋ ਇਹ ਦੇਖੋ, ਤੁਹਾਡੇ ਬੜਾ ਹੀ ਤਾਂ ਇੱਕ ਵੈਲਿਊਏਬਲ ਹੋਣ ਜਾ ਰਿਹਾ ਪੰਜਾਬ ਦੀ ਲੈਂਗੁਏਜ, ਇਹ ਸਾਡਾ ਜਿਹੜਾ ਸੱਭਿਆਚਾਰ
ਸੱਭਿਆਚਾਰ ਦਾ
ਭਾਈ।
ਤੇ ਵੀ ਕਿਤੇ ਭਾਊ ਭਰਾ ਤੇ ਕਿਤੇ ਭਾਊ ਤਾਂ ਸਾਡੇ ਵਾਸਤੇ ਭਾਊ, ਮੈਂ ਹੁਣ ਸ਼ਬਦ ਵੀ ਹਾਂ, ਕਿਤੇ ਬੁੜੀ ਬੁੜੀ।
ਕਿਤੇ ਬੁੜੀ ਬੁੜੀ, ਕਿਤੇ ਬੁੜੀ ਔਰਤ।
ਇਹ ਭਾਈ ਭਾਸ਼ਾ ਵਾ, ਪੰਜਾਬੀ ਭਾਸ਼ਾ ਬਾਹਰ
ਉਹ
ਹਾਂ, ਸੋ ਇਹ
ਕੋਲ।
ਜਿਹੜੇ ਹੁਣ ਕੈਨੇਡਾ ਈਵਨ ਸਾਡੇ ਆ ਬੰਦੇ, ਉਹ ਕਹੀ ਜਾਂਦੇ ਬੁੜੀਆਂ ਏਦਾਂ ਕਰਦੀਆਂ, ਬੁੜੀਆਂ ਏਦਾਂ ਕਰਦੀਆਂ, ਮਤਲਬ ਔਰਤਾਂ ਏਦਾਂ ਕਰਦੀਆਂ, ਬੁੜੀਆਂ।
ਹਾਂ, ਸਾਡੇ ਵਾਸਤੇ ਬੁੜੀ ਮੀਨਸ ਬਜ਼ੁਰਗ।
ਆਹੋ।
ਹਾਂ ਹਾਂ, ਸਾਡੀ ਬੁੱਢੀ, ਅਸੀਂ ਕਹਿੰਦੇ ਆ ਬੁੱਢੀ ਆ ਮੇਰੀ ਘਰ ਦੀ ਆ।
ਸੋ ਇਹ ਤੁਸੀਂ ਅਪਡੇਟ ਹੋ ਰਹੇ ਆ ਸਮੁੱਚਾ ਪੰਜਾਬ। ਹਾਂ।
ਹਾਂ।